ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਚਾਰ ਗਾਵਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਹੈਗਾ ਭਰਪੂਰ ਸਿੰਘ ਜੀ।
ਪਿੰਡ?
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ? ਹਾਂਜੀ। ਹਾਂ, ਵਹਿੜਾਂ ਦੱਸੋ ਜੀ ਆਪਣੀ ਕਿਹੜੀਆਂ ਕਿਹੜੀਆਂ ਵਿਕਾਊ ਆ ਜੀ?
ਵਹਿੜਾਂ ਆਪਣੇ ਕੋਲੇ ਚਾਰ ਨੇ ਅੱਜ।
ਹਾਂਜੀ।
ਦੋ ਵਹਿੜਾਂ ਤੋਕੜਾਂ ਨੇ, ਤਿੰਨ ਤਾਜ਼ੀਆਂ ਆ, ਦੋ ਤਾਜ਼ੀਆਂ ਨੇ।
ਹਾਂਜੀ। ਠੀਕ। ਠੀਕ ਆ, ਕਿਹੜੀ ਤੇ ਨੰਬਰ ਸਟਾਰਟ ਕਰੋ ਜੀ?
ਆਹ ਵਹਿੜ ਨੂੰ ਮੰਨ ਲਓ ਵੀ 20 ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਡੇਢ ਕੁ ਮਹੀਨਾ ਰਹਿੰਦੇ ਤੋਂ ਪਹਿਲਾਂ ਸੂਈ ਆ।
ਠੀਕ ਆ।
ਹੁਣ 13 ਕੁ ਲੀਟਰ ਦੁੱਧ ਆ।
ਹਾਂਜੀ।
ਤੇ ਵਹਿੜ ਦਾ ਢਾਂਚਾ ਤੈਨੂੰ ਦੱਸਦਾ, ਬਰੀਡ ਕੁਆਲਿਟੀ ਚੰਗੀ ਹੈ, ਡਬਲ ਡੋਲ ਬੋਰਡ ਵਹਿੜ ਬਹੁਤ।
ਹਾਂਜੀ।
ਤੇ ਇਹ ਐ ਮੰਨ ਲਓ ਵੀ ਆਪਾਂ 67,000 ਰੁਪਏ ਦੀ ਦੇ ਦਾਂਗੇ।
ਠੀਕ ਹੈ, 67,000 ਦੀ।
ਵਹਿੜ ਦਾ ਢਾਂਚਾ ਦਿਖਾ ਦੇ।
ਠੀਕ ਹੈ ਜੀ।
ਵਹਿੜ ਜਿੱਦਾਂ ਟਾਈਮ ਤੇ ਆਈ ਹੋਈ, ਬੰਦਾ 2 ਲੱਖ ਮੰਗ ਲੇ, ਪਿੱਛੇ ਨਹੀਂ ਹਟਦਾ ਅਗਲਾ, ਆਪਦਾ ਜ਼ੋਰ ਲਾ ਕੇ ਜਾਊ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਥਣ ਥੂਣ।
ਠੰਡੀ ਸੀਲ ਗਰੀਬ, ਥਣ ਲੇਵੇ ਦੀ ਪਲੇਅਰ, ਚੁਆਈ ਚੂਈ ਇੱਕ ਨੰਬਰ।
ਠੀਕ ਹੈ ਜੀ। ਠੀਕ ਹੈ ਜੀ, ਜਿਵੇਂ ਮਰਜ਼ੀ ਹੱਥ ਫਿਰ ਜਾਏ। ਠੀਕ ਹੈ ਜੀ। ਹਾਂਜੀ, 2 ਨੰਬਰ।
ਇਹਨੂੰ ਅੱਜ ਮੰਨ ਲਓ ਵੀ ਚੌਥਾ ਦਿਨ ਹੈ, ਮਗਰ ਵੱਛਾ, 18 ਕਿਲੋ ਬੌਲੀ ਹੈ ਇਹਦੇ ਥੱਲੇ, ਚਾਰ ਦੰਦ ਵੱਛੀ ਆ, ਪਲੂਣ ਸੂਈ ਆ,
ਹਾਂਜੀ। ਹਾਂਜੀ। ਠੀਕ ਆ। ਤੇ ਬੱਚਾ ਜੀ?
ਵੱਛਾ ਮਗਰ ਉਹ ਮੂਹਰੇ ਖੜਾ,
ਮਗਰ ਬੱਚਾ ਉਹ ਖੜਾ ਜੀ। ਲਓ ਜੀ, ਤੋਰ ਕੇ ਆਪਾਂ ਤਾਂ ਨਹੀਂ ਦਿਖਾ ਦੇ ਨਾ,
ਥੋੜੀ ਜਿਹੀ ਤਿਲਕਣਾ, ਥਾਂ ਗਿੱਲਾ ਹੈਗਾ।
ਇੱਕ ਮੈਂ ਲੇਟ ਹੋ ਗਿਆ ਥੋੜਾ ਜਿਹਾ। ਠੀਕ ਹੈ, ਲਓ ਲਓ ਜੀ, ਧਾਰਾਂ ਧੂਰਾਂ ਕੱਢਣੀਆਂ ਹੁੰਦੀਆਂ ਨੇ।
ਹਾਂ, ਵੇਲਾ ਹੋ ਗਿਆ।
ਕੀ ਰੇਟ ਦੱਸੇ ਜੀ ਇਹਦਾ?
ਇਹ ਆਪਾਂ ਮੰਨ ਲਾ ਵੀ ਮੁੱਲ ਤਾਂ ਚਾਹੇ ਜਿੰਨਾ ਮਰਜ਼ੀ ਕਰਾ ਲੇ ਕੋਈ, ਵੱਛੀ ਤੈਨੂੰ ਪਤਾ ਡਬਲ ਬਹੁਤ ਹੈਗੀ, ਇੱਕ ਪੰਜ ਦੀ ਵਹਿੜ ਦੇ ਦਾਂਗੇ।
ਹਾਂਜੀ। ਠੀਕ ਹੈ ਜੀ। ਹਾਂਜੀ, ਗਾਹਾਂ ਅਗਲੀ 3 ਨੰਬਰ।
ਇਹ ਮੰਨ ਲਓ ਵੀ 34 35 ਦਿਨ ਦਾ ਟੀਕਾ ਭਰਾਇਆ ਵਾ ਇਹਦੇ, 11 ਲੀਟਰ ਦੁੱਧ ਹੈ, ਹੁਣ ਅਗਲਾ ਚੋ ਕੇ ਲਿਜਾ ਸਕਦਾ ਦੋਨੇ ਟਾਈਮ।
ਹਾਂਜੀ। ਠੀਕ ਆ।
ਗੱਭਣ ਦਾ ਹੁਣ ਚੈੱਕ ਪਾਸ ਹੁੰਦੀ ਨਹੀਂ, ਫੰਡਰ ਮੰਨ ਕੇ ਲਊਗਾ।
ਠੀਕ ਆ।
36,000 ਰੁਪਏ ਦੀ ਆਪਾਂ ਦੇ ਦਾਂਗੇ।
ਠੀਕ ਹੈ ਜੀ, 37,000।
ਹਾਂ, ਸੀਲ ਸਾਊ ਹੈ, ਚੁਆਈ ਚੂਈ ਦੀ ਇੱਕ ਨੰਬਰ ਆ, ਬਾਕੀ ਅਗਲਾ ਆਪਦੀ ਚੋ ਕੇ ਤਸੱਲੀ ਕਰੇ।
ਦੁੱਧ 11 ਲੀਟਰ। ਠੀਕ ਹੈ ਜੀ। ਹਾਂਜੀ, ਅਗਲੀ 4 ਨੰਬਰ।
ਇਹ ਪਹਿਲਾ ਸੂਆ ਵੱਛੀ ਆ, ਦੋ ਦੰਦ ਹੈ।
ਹਾਂਜੀ।
ਅੱਜ ਇਹਨੂੰ ਮੰਨ ਲਾ ਵੀ ਤੀਜਾ ਦਿਨ ਹੈ, 8 ਕਿਲੋ ਬੌਲੀ ਆ, ਮਗਰ ਵੱਛਾ ਹੈ।
ਹਾਂਜੀ। 8 ਕਿਲੋ ਬੌਲੀ ਆ ਮਗਰ ਬੱਸਾ।
ਹਾਂ, ਦੋ ਦੰਦ ਵੱਛੀ ਆ, ਸਾਹੀਵਾਲ ਵੱਛੀ ਆ, ਪਿਓਰ ਟੌਪ।
ਤੇ ਰੇਟ ਜਾਇਜ਼? ਠੀਕ ਹੈ ਜੀ।
ਸੀਲ ਕੂਨੀ, ਨਿਆਣਾ ਪਾਲਾ, ਬਿਨਾਂ ਨਿਆਣੇ ਤੋਂ ਚੋ ਲੈ, ਕੋਈ ਪਰਵਾਹ ਨਹੀਂ।
ਹਾਂਜੀ। ਠੀਕ ਹੈ ਜੀ।
ਇਹ ਵੱਛੀ ਆਪਾਂ ਦੇ ਦਾਂਗੇ 63,000 ਦੀ।
63,000। ਤੇ ਬੱਚਾ ਕੀ ਹੈ ਜੀ ਮਗਰ?
ਵੱਛਾ ਹੈਗਾ।
ਮਗਰ ਬੱਚਾ ਜੀ।
ਹਾਂ,
ਠੀਕ ਆ। ਹੋਰ ਭਰਾ ਕਾ ਕੋਈ?
ਬੱਚਾ ਆਏ ਚਾਰੇ ਡੰਗਰ ਸੀ ਆਪਣੇ ਕੋਲ।
ਚਾਰੇ ਡੰਗਰ ਆ ਜੀ।
ਹਾਂਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਤੋਰਾ ਤਾਰਾ ਬਾਈ ਓਕੇ ਹੋ ਸਾਰਾ ਦਾ ਤੋਰਾ?
ਤੋਰ ਕੇ ਅਗਲਾ ਆਪਦੀ ਵੀਡੀਓ ਮੰਗਾ ਲੇ, ਕੋਲੇ ਆ ਕੇ ਤਸੱਲੀ ਕਰ ਲੇ।
ਠੀਕ ਹੈ ਜੀ।
ਕੋਈ ਕਿਸੇ ਰੱਤੀ ਭਰ ਦਾ ਵੀ ਘਾਟ ਨਹੀਂ ਡੰਗਰ 'ਚ।
ਠੀਕ ਹੈ ਜੀ।
ਉਹਦਾ ਇੱਕ ਥੋੜੇ ਜਿਹੇ ਮੈਟ ਗਿੱਲੇ ਕਰਕੇ ਨਾ ਮਾਲ ਤਿਲਕਦਾ, ਆਪਾਂ ਤਾਂ ਨਹੀਂ ਤੋਰੀ, ਨਹੀਂ ਤਾਂ ਆਪਾਂ ਤੋਰ ਕੇ ਵਿਖਾਉਣਾ ਹਰ ਇੱਕ ਵੀਡੀਓ 'ਚ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਬਾਈ ਨਾਲ ਜ਼ਰੂਰ ਕਨੈਕਟ ਕਰੋ। ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈ
ਇਹਨੂੰ ਮੰਨ ਲਓ ਵੀ 3 ਮਹੀਨੇ ਹੋ ਗਏ ਬਾਈ ਸੂਈ ਨੂੰ।
ਹਾਂਜੀ।
ਕਹਿਰੂ ਵੀ ਪੱਠ ਹੈ।
ਠੀਕ ਆ।
ਕੱਲੂ ਵੀ ਦਿੱਤੀ ਸੀ, ਪੂਰੀ ਟੌਪ ਬੀਟਲ ਹੈ।
ਹਾਂਜੀ।
ਆਪਣੇ ਜਗ੍ਹਾ ਪੱਕੀ ਹੈ, ਥੋੜੀ ਜਿਹੀ ਤੰਗ ਆ, ਮਾਲ ਵੱਧਦਾ ਤੈਨੂੰ ਪਤਾ ਮਜਬੂਰੀ ਚ ਵੇਚਦੇ ਆ।
ਠੀਕ ਹੈ ਜੀ।
ਨਹੀਂ ਆਪਾਂ ਬੱਕਰੀ ਵੇਚਦੇ ਸੀ ਨਾ ਪੱਠ ਵੇਚਦੇ।
ਠੀਕ ਆ। ਕੀ ਰੇਟ ਰੂਟ ਹੈ ਜੀ ਇਹਦਾ?
ਰੇਟ ਆਪਾਂ ਇਹ ਮੰਨ ਲਓ ਵੀ ਜੋੜਾ ਦੇ ਦਾਂਗੇ 27,000 ਦਾ।
27,000 ਦਾ ਜੋੜਾ।
ਹਾਂ।
ਠੀਕ ਹੈ ਜੀ।
ਅੱਜ ਜੇ ਪੱਠ ਨੂੰ ਨਹੀਂ ਵੀ ਚੰਗਾਉਣਾ, ਮੰਨ ਲਓ ਵੀ ਅਸੀਂ ਦੁੱਧ ਛੱਡੀ ਰੱਖਦੇ ਆ ਵੀ 2.5 ਕਿਲੋ ਦੁੱਧ ਬੱਕਰੀ ਥੱਲੇ ਅੱਜ ਵੀ ਚੋ ਸਕਦਾ ਵਾ, 3 ਮਹੀਨਿਆਂ ਦੀ ਸੂਈ ਵੀ।
ਹਾਂਜੀ। ਓਕੇ। ਠੀਕ ਹੈ ਜੀ। ਲੋ ਭਰਾ ਚੈੱਕ ਕਰੋ, ਪੱਠ ਬਹੁਤ ਸੋਹਣੀ ਹੈ।
ਹਾਂ।
ਠੀਕ ਹੈ ਜੀ। ਲਓ ਜੀ, ਕਿਆ ਬਾਤ ਹੈ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.